ਆਵਾਜਾਈ ਨੂੰ ਸਹੀ ਤੇ ਸੁਰੱਖਿਅਤ ਬਣਾਉਣ ਲਈ ਸੜਕਾਂ ਤੇ ਟੋਲ ਪਲਾਜ਼ੇ ਲਾਏ ਜਾਂਦੇ ਹਨ, ਪਰ ਜਦੋਂ ਇਹ ਟੋਲ ਪਲਾਜ਼ੇ ਹੀ ਹਾਦਸਿਆਂ ਦਾ ਕਾਰਨ ਬਣ ਜਾਣ ਤਾਂ ਇਸ ਵਿੱਚ ਗਲਤੀ ਟੋਲ ਵਾਲਿਆਂ ਦੀ ਹੀ ਬਣਦੀ ਹੈ। ਅਜਿਹਾ ਹੀ ਹੋਇਆ ਸਮਰਾਲੇ ਦੇ ਘੁਲਾਲ ਟੋਲ ਪਲਾਜ਼ੇ ਤੇ। ਆਵਾਜਾਈ ਦੇ ਸਾਰੇ ਰਾਹ ਬੰਦ ਕਰਕੇ ਸਿਰਫ ਇੱਕ ਹੀ ਰਸਤਾ ਖੋਲ੍ਹਿਆ ਸੀ ਤੇ ਸੰਘਣੀ ਧੁੰਦ ਹੋਣ ਕਰਕੇ ਇੱਕ ਤੋਂ ਬਾਅਦ ਦੂਜੀ ਗੱਡੀ ਟੋਲ ਦੇ ਡਿਵਾਈਡਰ ਨਾਲ ਜਾ ਟਕਰਾਈ ਤੇ ਦੋਹਾਂ ਗੱਡੀਆਂ ਦੇ ਸਵਾਰਾਂ ਨੂੰ ਸੱਟਾਂ ਲੱਗੀਆਂ। ਇਹਨਾਂ ਚੋਂ ਦੋ ਲੋਕਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਬੰਦ ਕੀਤੀਆਂ ਲਾਈਨਾਂ ਤੇ ਟੋਲ ਵੱਲੋਂ ਕੋਈ ਰਿਫਲੈਕਟਰ ਵੀ ਨਹੀਂ ਲਾਇਆ ਗਿਆ ਸੀ, ਜਿਸ ਕਰਕੇ ਬੈਰੀਕੇਡ ਨੂੰ ਬਚਾਉਂਦੇ ਹੋਏ ਦੋਵੇਂ ਕਾਰਾਂ ਹਾਦਸੇ ਦਾ ਸ਼ਿਕਾਰ ਬਣੀਆਂ। ਸਾਡੀ ਬੇਨਤੀ ਹੈ ਕਿ ਧੁੰਦ ਵਿੱਚ ਗੱਡੀ ਦੀ ਸਪੀਡ ਘੱਟ ਰੱਖੋ ਤਾਂ ਜੋ ਸੁਰੱਖਿਅਤ ਘਰਾਂ ਨੂੰ ਪਹੁੰਚਿਆ ਜਾ ਸਕੇ। ਇਸ ਹਾਦਸੇ ਤੇ ਆਓ ਸੁਣਦੇ ਹਾਂ ਹੋਰ ਕੀ ਦੱਸ ਰਹੇ ਹਨ ਦੋਹਾਂ ਕਾਰਾਂ ਦੇ ਸਵਾਰ।
ਟੋਲ ਪਲਾਜ਼ਾ ਵਾਲਿਆਂ ਨੇ ਸਾਰੀਆਂ ਲਾਈਨਾਂ ਬੰਦ ਕਰ ਰੱਖੀਆਂ ਸੀਗੀਆਂ, ਇੱਕ ਲਾਈਨ ਚਲਾ ਰੱਖੀ ਸੀ। ਨਾ ਉੱਥੇ ਕੋਈ ਸਾਈਨ ਬੋਰਡ ਲੱਗਿਆ, ਨਾ ਬੈਰੀਕੇਡ ਲੱਗਿਆ, ਨਾ ਉਹਨਾਂ ਤੇ ਰਿਫਲੈਕਟਰ ਲੱਗੇ ਹੋਏ ਆ। ਆਪਣੇ ਨੂੰ ਪ੍ਰਸ਼ਾਸਨ ਵੱਲੋਂ ਵੀ ਹਦਾਇਤ ਹੈ ਵੀ ਰਿਫਲੈਕਟਰ ਲਾਉਣੇ ਜ਼ਰੂਰੀ ਆ, ਉਹਨਾਂ ਤੇ ਕੋਈ ਰਿਫਲੈਕਟਰ ਨਹੀਂ ਲੱਗੇ ਹੋਏ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਚੰਡੀਗੜ੍ਹੋਂ ਲੁਧਿਆਣੇ ਜਾ ਰਹੇ।
ਠੀਕ ਆ, ਕਿੰਨੇ ਕੁ ਵਜੇ ਦੀ ਜਿਹੜੀ ਇਹ ਘਟਨਾ ਹੈ?
ਇਹ ਸਵੇਰੇ 8 ਕੁ ਵਜੇ ਦੀ ਗੱਲ।
ਕਿ ਜਿਹੜੀ ਘਟਨਾ ਹੋਣ ਦਾ ਕਾਰਨ ਕੀ ਆ ਮੁੱਖ?
ਉਹ ਘਟਨਾ ਹੋਣ ਦਾ ਕਾਰਨ ਇਹ ਆ ਵੀ ਟੋਲ ਪਲਾਜ਼ੇ ਵਾਲਿਆਂ ਨੇ ਕੋਈ ਬੈਰੀਕੇਡ ਲਾ ਰੱਖੇ, ਇੱਕ ਲਾਈਨ ਚਲਾ ਰੱਖੀ ਹੈ, ਧੁੰਦ ਜ਼ਿਆਦਾ ਜੀ, ਕੋਈ ਸਾਈਨ ਬੋਰਡ ਨਹੀਂ, ਕੋਈ ਰਿਫਲੈਕਟਰ ਨਹੀਂ ਲੱਗੇ ਹੋਏ ਉੱਥੇ।
ਕਿੰਨੀਆਂ ਲਾਈਨਾਂ ਨੇ ਉੱਥੇ ਜਿਹੜੀਆਂ ਸੀਗੀਆਂ?
ਉੱਥੇ ਪੰਜ ਛੇ ਲਾਈਨਾਂ ਨੇ, ਸਿਰਫ ਇੱਕ ਹੀ ਲਾਈਨ ਚਲਾ ਰੱਖੀ ਸੀ ਉਹਨਾਂ ਨੇ, ਬਾਕੀ ਸਾਰੀਆਂ ਲਾਈਨਾਂ ਬੰਦ ਕੀਤੀਆਂ।
ਤੇ ਤੁਹਾਡੀ ਗੱਡੀ ਕਿਸ ਨਾਲ ਟਕਰਾਈ ਹੈ ਉੱਥੇ?
ਮੇਰੀ ਉੱਥੇ ਜਿਹੜਾ ਟੋਲ ਪਲਾਜ਼ੇ ਤੇ ਥੰਬਲਾ ਬਣਿਆ ਉਹਦੇ ਵਿੱਚ ਵੱਜੀ, ਬੈਰੀਕੇਡ ਨਾਲ ਬਾਅਦ ਚ ਟਕਰਾਈ।
ਉੱਥੇ ਤਾਂ ਪਰ ਉਹਦੇ ਉੱਪਰ ਲਾਈਟ ਵੀ ਲੱਗੀ ਹੁੰਦੀ ਆ।
ਉਹ ਜਾਗ ਹੀ ਨਹੀਂ ਰਹੀਆਂ ਜੀ ਲਾਈਟਾਂ, ਕੋਈ ਵੀ ਲਾਈਟ ਨਹੀਂ ਜਾਗ ਰਹੀ ਉੱਥੇ, ਕੋਈ ਸਾਈਨ ਬੋਰਡ ਨਹੀਂ ਜਾਗ ਰਿਹਾ।
ਕਿਹੜੀ ਗੱਡੀ ਸੀ ਤੁਹਾਡੇ ਕੋਲ?
ਐਕਸੈਂਟ ਗੱਡੀ ਸੀ ਮੇਰੇ ਕੋਲ, ਕਮਰਸ਼ੀਅਲ ਗੱਡੀ ਹੈ।
ਕਿ ਸਵਾਰੀ ਲੈ ਕੇ ਜਾ ਰਹੇ ਸੀ?
ਹਾਂਜੀ, ਸਵਾਰੀ ਲੈ ਕੇ।
ਕਿੰਨੀਆਂ ਕੁ ਸਵਾਰੀਆਂ ਸੀ?
ਤਿੰਨ ਸਵਾਰੀਆਂ ਸੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਜਿਹੜੀਆਂ ਤੁਹਾਡੇ?
ਮੇਰੇ ਵੱਜੀ ਇੱਥੇ ਸਿਰ ਦੇ ਵਿੱਚ ਦੋ ਟਾਂਕੇ ਆਏ ਜੀ, ਸਵਾਰੀਆਂ ਦੇ ਲੱਗੀਆਂ ਨੇ ਸੱਟਾਂ, ਉਹਨਾਂ ਦੇ ਟਾਂਕੇ ਆਏ ਨੇ।
बैरिकेड बचाने के चक्कर में ठुक गई गाड़ी।
कितनी गाड़ियां थी?
दो गाड़ी थी, हम लोग के पास दो गाड़ी थी। हाँ जी।
गाड़ी अपनी पर्सनल थी?
नहीं, कैब बुक करी हुई थी दो।
Cab book.
हाँ जी।
कहाँ काम करते हो सर?
हम काम करते हैं चंडीगढ़।
चंडीगढ़।
हाँ जी।
रहने वाले कहाँ के हो?
हम यूपी।
नहीं, यहाँ कहाँ, लुधियाना?
नहीं, चंडीगढ़ रहने वाले हैं।
चंडीगढ़।
हाँ जी।
लाइन बंद होने के कारण हुई ये घटना?
लाइन बंद होने के कारण हुई है जी।
हाँ।
हाँ जी।
कितने के बजे हादसा हुआ?
8 बजे।
8 बजे।
हाँ जी।
अच्छा, और सभी ठीक ठाक हैं?
हाँ जी, नहीं, दो तो चार तो ठीक है, बाकी दो को ज्यादा प्रॉब्लम है।
ज्यादा प्रॉब्लम।
हाँ जी।
कैसे आए हो हॉस्पिटल तक?
एम्बुलेंस वहाँ से मतलब फोन किए।
एम्बुलेंस लेके आए?
हाँ जी।
उनकी एम्बुलेंस आई थी?
नहीं, उनकी एम्बुलेंस आई थी।
उनकी एम्बुलेंस?
टोल वालों की। हाँ जी।
ਸਭ ਸਵੇਰੇ ਇੱਕ ਐਕਸੀਡੈਂਟ ਦਾ ਕੇਸ ਆਇਆ, ਕੀ ਡਿਟੇਲ ਹੈਗੀ ਹੈ ਜੀ ਉਹਦੀ?
ਸਵੇਰੇ ਐਕਸੀਡੈਂਟ ਦੇ ਚਾਰ ਕੇਸ ਆਏ ਸੀ। ਮੇਰੇ ਤੋਂ ਪਹਿਲਾਂ ਡਾਕਟਰ ਹਿਤੇਸ਼ ਦੀ ਡਿਊਟੀ ਸੀ, ਉਹਨਾਂ ਦੀ ਡਿਊਟੀ ਦੇ ਵਿੱਚ ਆਏ ਸੀ 9 ਵਜੇ ਤੋਂ ਪਹਿਲਾਂ। ਚਾਰ ਪੇਸ਼ੈਂਟ ਸੀਗੇ ਜਿਨ੍ਹਾਂ ਦੇ ਨਾਮ ਅਜੇ, ਰਾਮਚੰਦਰ, ਅਭਿਸ਼ੇਕ ਤੇ ਚਰਨਜੀਤ। ਤੇ ਇਹਨਾਂ ਦੇ ਇੱਕ ਦੇ ਵਿੱਚ ਸਵੀਅਰ ਸੱਟਾਂ ਲੱਗੀਆਂ ਹੋਈਆਂ ਸੀ ਸਿਰ ਤੇ, ਤੇ ਇੱਕ ਦੇ ਛਾਤੀ 'ਚ ਬਹੁਤ ਜ਼ਿਆਦਾ ਦਰਦ ਹੋ ਰਹੀ ਸੀ ਤੇ ਹੁਣ ਉਹਨਾਂ ਨੂੰ ਅਸੀਂ ਅੱਗੇ ਇਨਵੈਸਟੀਗੇਸ਼ਨਸ ਕਰਾਉਣ ਲਈ ਭੇਜਿਆ ਤੇ ਉਹਦੇ ਆਧਾਰ ਤੇ ਫਿਰ ਪਤਾ ਲੱਗੇਗਾ।
ਡਾਕਟਰ ਸਾਹਿਬ, ਕਿੱਥੋਂ ਬਿਲੋਂਗ ਕਰਦੇ ਸੀ ਇਹ ਚਾਰੋਂ?
ਇਹ ਚਾਰੋਂ ਚੰਡੀਗੜ੍ਹ ਦੇ ਦੱਸੇ ਜਾ ਰਹੇ ਆ ਤੇ ਲੁਧਿਆਣੇ ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ ਤੇ
ਕਿਸੇ ਦੇ ਹੈਡ ਇੰਜਰੀ ਵੀ ਹੈਗੀ?
ਹਾਂਜੀ, ਇੱਕ ਪੇਸ਼ੈਂਟ ਦੇ ਆ।
ਕਿਸੇ ਨੂੰ ਰੈਫਰ ਵੀ ਕੀਤਾ ਜੀ?
ਨਹੀਂ, ਰੈਫਰ ਅਸੀਂ ਕਿਸੇ ਨੂੰ ਨਹੀਂ ਕੀਤਾ, ਚਾਰੋਂ ਇੱਥੇ ਹੀ ਨੇ।